ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਚੋਣਾਂ ਦੇ ਸੰਬੰਧ 'ਚ ਖੜ੍ਹੇ ਹਾਂ ਤੇ ਸਾਡੇ ਜਦੋਂ ਪਹਿਲਾਂ ਵੀ ਸਰਪੰਚੀ ਦੀ ਵੋਟ ਤੇ ਚੱਲੇ ਸੀ, ਉਦੋਂ ਵੀ ਇਹ ਸਮੁੱਚੀ ਟੀਮ ਗੁਰਦੁਆਰੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਵੀ ਪਹਿਲਾਂ ਪਿੰਡ ਦਾ ਵਿਕਾਸ, ਜੋ ਪਿੱਛੇ ਹੋ ਗਿਆ ਉਹਨੂੰ ਛੱਡੋ, ਹੁਣ ਗਾਂਹ ਜਿਹੜਾ। ਤੇ ਸਾਡੇ ਸਰਪੰਚ ਸਾਹਿਬ ਬਹੁਤ ਚੰਗੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਗਰੀਬਾਂ ਦੇ ਪਹਿਲਾਂ ਇੱਕ ਘਰ ਨਹੀਂ ਸੀ ਪਿਆ, ਇਹਨਾਂ ਦੇ ਆਉਣ ਨਾਲ ਪੰਤਾਲੀ ਘਰ ਜਿਹੜੇ ਗਰੀਬਾਂ ਦੇ ਕੱਚੇ ਤੋਂ ਪੱਕੇ ਹੋ ਗਏ ਨੇ। ਚਾਰ ਸੌ ਦੀ ਹੋਰ ਲਿਸਟ ਆ ਗਈ ਨੇ। ਹਾਂਜੀ, ਦਿਨ ਰਾਤ ਇਹ ਸਾਡੀ ਸਮੁੱਚੀ ਟੀਮ ਨੇ ਇੱਕ ਕੀਤਾ ਆ, ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਹੋਰ ਅਸੀਂ ਵੀ ਰਲ ਮਿਲ ਕੇ ਪਿੰਡ ਦੇ ਵਿਕਾਸ ਨੂੰ ਇਹੋ ਸੋਚਿਆ ਵੀ ਉੱਪਰ ਖੜਨਾ ਤੇ ਉਹ ਅਸੀਂ ਕਰ ਰਹੇ ਹਾਂ। ਹੋਰ ਵੀ ਆਉਣ ਵਾਲੇ ਟਾਈਮ ਤੇ ਅਸੀਂ ਵੱਧ ਤੋਂ ਵੱਧ ਕਰਾਂਗੇ, ਜਿੰਨਾ ਵੀ ਹੋ ਸਕੇਗਾ ਅਸੀਂ ਪਿੰਡ ਦੇ ਗਰੀਬਾਂ ਵਾਸਤੇ ਹੋਰ ਜੋ ਵੀ ਆ ਸਭ ਕੁਝ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਜਾ ਕੋਈ ਗੱਲਬਾਤ ਆ ਨਹੀਂ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅੱਜ ਫਿਰ ਜੋ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਜੀ, ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀਆਂ ਚੋਣਾਂ ਸਾਰਿਆਂ ਦੇ ਸਾਹਮਣੇ ਆ ਜੀ। ਜੋ ਆਮ ਆਦਮੀ ਪਾਰਟੀ ਵੱਲੋਂ ਅਸੀਂ ਆਪਣੇ ਪਿੰਡ ਦੇ ਵਿੱਚ ਵਿਕਾਸ ਕਾਰਜ ਕਰਾਏ ਹਨ, ਅੱਜ ਅਸੀਂ ਜੋ ਡੋਰ ਟੂ ਡੋਰ ਕਰ ਰਹੇ ਹਾਂ ਜਾਂ ਕੰਪੇਨ ਕਰ ਰਹੇ ਹਾਂ, ਅਸੀਂ ਆਪਣੇ ਕੰਮਾਂ ਦੇ ਬਿਹਾਫ ਤੇ ਲੋਕਾਂ ਕੋਲੋਂ ਵੋਟ ਦੀ ਗੁਜ਼ਾਰਿਸ਼ ਕਰ ਰਹੇ ਹਾਂ ਔਰ ਸਾਨੂੰ ਉਮੀਦ ਵੀ ਹੈ ਕਿ ਜਿਸ ਹਿਸਾਬ ਨਾਲ ਅਸੀਂ ਕੰਮ ਕੀਤੇ ਨੇ, ਉਸ ਹਿਸਾਬ ਨਾਲ ਸਾਨੂੰ ਜ਼ਰੂਰ ਇਧਰੋਂ ਭਰਵਾਂ ਹੰਗਾਰਾ ਮਿਲੇਗਾ। ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਵੇਖੋ ਜੀ, ਸਾਡੀ ਇਹ ਜਿਹੜੀ ਸਮੁੱਚੀ ਟੀਮ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਮਿਹਨਤ ਕਰਨ ਤੋਂ ਬਾਅਦ ਜਿਹੜੀਆਂ ਵਾ ਅਸੀਂ ਸਰਪੰਚੀ ਇਥੋਂ ਬਹੁਤ ਇਹ ਠਾਠ ਬਾਠ ਨਾਲ ਜਿੱਤੀ ਹੈ। ਭਰਾ ਸਾਡੇ ਸਾਰੇ ਇੱਕੋ ਜਿਹੇ ਮਿਹਨਤੀ ਨੇ, ਇਹਨਾਂ ਵੱਲੋਂ ਕੋਈ ਵੀ ਕਮੀ ਨਹੀਂ ਹੈ ਜੀ। ਹਰ ਇੱਕ ਬੰਦੇ ਦੇ ਨਾਲ ਦਿਨ ਰਾਤ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਨੇ। ਜਿੱਥੇ ਵੀ ਜਾਣਾ ਪੈਂਦਾ ਵਾ ਤੇ ਜੀ ਅਸੀਂ ਵਿਕਾਸ ਦੇ ਕਾਰਜਾਂ ਲਈ ਤੇ ਗਰੀਬ ਦੀ ਮਦਦ ਲਈ ਦਿਨ ਰਾਤ ਹਾਜ਼ਰ ਹਾਂ, ਜਦੋਂ ਮਰਜ਼ੀ ਕੋਈ ਯਾਦ ਕਰੇ ਜੀ। ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਸ਼ੁਰੂਆਤ ਜਿਹੜੀ ਕੀਤੀ ਆ, ਉਹ ਅਸੀਂ ਆਪਣੇ ਪਿੰਡਾਂ ਤੋਂ ਕੀਤੀ ਆ। ਸਭ ਤੋਂ ਪਹਿਲਾਂ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਤੋਂ ਸ਼ੁਰੂ ਕੀਤਾ ਸੀ ਅਸੀਂ, ਜੋ ਹੁਣ ਸਰਕਾਰ ਵੱਲੋਂ ਵੀ ਸਾਡੇ ਪਿੰਡ ਵਿੱਚ ਜਿਹੜੀ ਆ ਸਟੇਡੀਅਮ ਬਣ ਜਾ ਰਿਹਾ, ਗਰਾਊਂਡ ਬਣ ਜਾ ਰਹੀ, ਉਹਦਾ ਕੰਮ ਸ਼ੁਰੂਆਤ ਹੋ ਚੁੱਕੀ ਹੈ, ਪਿੰਡ ਦੇ ਸਾਹਮਣੇ ਆ ਜੀ। ਦੂਸਰੇ ਨੰਬਰ ਤੇ ਸਭ ਤੋਂ ਪਹਿਲਾਂ ਗਰੀਬਾਂ ਨੂੰ ਅਸੀਂ ਪਹਿਲ ਦਿੱਤੀ ਸੀ, ਕੋਈ ਜੋ ਵੀ ਲੋੜਵੰਦ ਪਰਿਵਾਰ ਹਨ, ਜਿੱਦਾਂ ਤੁਸੀਂ ਜਾ ਕੇ ਪਿੰਡ 'ਚ ਚੈੱਕ ਕਰ ਸਕਦੇ ਜੇ, ਪੁੱਛ ਸਕਦੇ ਜੇ ਕਿ ਅਸੀਂ ਪੰਤਾਲੀ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਪਵਾਈਆਂ ਨੇ। ਪਿੱਛੇ ਜੇ ਬਾਰਿਸ਼ਾਂ ਹੋਈਆਂ ਸੀ, ਉਸ ਟਾਈਮ ਅਸੀਂ ਉਹਨਾਂ ਨੂੰ ਛੱਤਾਂ ਨੂੰ ਕਵਰ ਕਰਨ ਵਾਸਤੇ ਆਪਣੇ ਪੱਲਿਓਂ ਤਰਪਾਲਾਂ ਵੀ ਦਿੱਤੀਆਂ। ਨਵੇਂ ਘਰ ਰਜਿਸਟਰਡ ਕੀਤੇ ਨੇ ਜੀ, ਜੋ ਸਾਡੇ ਦੋ ਸੌ ਚਾਰ ਸੌ ਦੇ ਕਰੀਬ, ਚਾਰ ਸੌ ਅਠਾਈ ਦੇ ਕਰੀਬ ਸਾਡੇ ਘਰ ਆਨਲਾਈਨ ਹੋਏ ਨੇ, ਜਿਸ ਦੀ ਲਿਸਟ ਸਾਡੇ ਕੋਲ ਹੈ, ਉਹ ਵੀ ਜਲਦੀ ਬਣਾਵਾਂਗੇ। ਸ਼ੈੱਡਾਂ ਦੀ ਜੇ ਗੱਲ ਕਰੀਏ ਤੇ ਅਸੀਂ ਜੋ ਕਿਸਾਨਾਂ ਵਾਸਤੇ ਜਿਹੜੇ ਸ਼ੈੱਡ ਨੇ, ਉਹ ਵੀ ਸਾਡੇ ਕੋਲ ਸਤਾਰਾਂ ਦੀ ਲਿਸਟ ਹੈ ਜਿਹੜੇ ਪਾਸ ਹੋ ਚੁੱਕੇ ਨੇ, ਤੇਈ ਗਾਂ ਸਾਡੇ ਵੱਲੋਂ ਹੋਰ ਦਿੱਤੇ ਗਏ ਨੇ। ਸੋ ਇਸੇ ਪ੍ਰਕਾਰ ਦੇ ਨਾਲ ਹੋਰ ਜਿੰਨਾ ਵੀ ਸੀਵਰੇਜ ਹੈ, ਕੱਚੇ ਰਸਤੇ ਆ, ਉਹਨਾਂ ਨੂੰ ਹੀ ਤਿਆਰ ਕਰਾਇਆ ਹੈ। ਮੇਨ ਮੋਟੋ ਲੈ ਕੇ ਅਸੀਂ ਚੱਲੇ ਹਾਂ ਜੀ, ਕਿਸੇ ਕਿਸੇ ਵੀ ਗਰੀਬ ਦੀ ਜਿਹੜੀ ਛੱਤ ਆ, ਕੋਈ ਕੱਚੀ ਛੱਤ ਥੱਲੇ ਨਾ ਰਵੇ, ਕਿਉਂਕਿ ਜੇ ਛੱਤ ਕੱਚੀ ਆ ਤੇ ਸਾਡੀ ਗਲੀਆਂ ਨਾਲੀਆਂ ਪੱਕੀ ਕੀਤੀ ਦਾ ਕੋਈ ਮੁੱਲ ਨਹੀਂ। ਫਿਰ ਵੀ ਅਸੀਂ ਗਲੀਆਂ ਨਾਲੀਆਂ ਦਾ ਵੀ ਜਿੱਥੇ ਜਿੱਥੇ ਪੱਕੀ ਕਰਨ ਵਾਲੀ ਹੈ ਜੀ, ਅਸੀਂ ਆਪਣੇ ਦਿਨ ਰਾਤ ਮਿਹਨਤ ਕਰ ਰਹੇ ਹਾਂ। ਮੇਰੀ ਪੂਰੀ ਟੀਮ ਜਿਹੜੀ ਸਮੁੱਚੀ ਟੀਮ ਹੈ, ਆਪਣੀ ਆਪਣੀ ਵਾਰਡ ਨੂੰ ਐ ਜੇ ਅਸੀਂ ਨੌ ਵਾਰਡ ਮੈਂਬਰ ਹੋਣ ਦੇ ਬ- ਮੁਤਲਕ ਅਸੀਂ ਸਰਪੰਚੀ ਨੌ ਜਿਹੜੇ ਆ ਸਰਪੰਚੀ ਚੁਣ ਕੇ ਜਾ- ਮੰਨ ਕੇ ਚੱਲ ਰਹੇ ਆ ਜੀ। ਨੌ ਦੇ ਨੌ ਹੀ ਆਪਣੀ ਆਪਣੀ ਵਾਰਡ ਨੂੰ ਪੂਰਾ ਸਰਪੰਚੀ ਦੇ ਤੌਰ ਤੇ ਧਿਆਨ ਦੇ ਰਹੇ ਨੇ। ਦਿਨ ਰਾਤ ਅਸੀਂ ਇੱਕ ਕਰ ਰਹੇ ਹਾਂ। ਜੇ ਕੋਈ ਵੀ ਅੱਜ ਜਿਹੜੀ ਵਿਕਾਸ ਵਾਲੀ ਗੱਲ ਆ, ਉਹ ਤੁਸੀਂ ਮੇਰੇ ਤੋਂ ਬਿਹਤਰ ਜੀ, ਚਾਹਾਂਗਾ ਮੈਂ ਵੀ ਮੇਰੇ ਪਿੰਡ ਵਾਲਿਆਂ ਕੋਲ ਪੁੱਛੀ ਜਾਵੇ ਤੇ ਬਾਕੀ ਪਿੰਡਾਂ ਨੂੰ ਮੈਂ ਉਹ ਅਪੀਲ ਕਰਾਂਗਾ ਕਿ ਸਾਡੇ ਆਪਣੇ ਪਿੰਡ ਦੇ ਵਿਕਾਸ ਦੇ ਬਿਹਾਫ ਤੇ ਅਸੀਂ ਲੋਕਾਂ ਕੋਲ ਵੋਟਾਂ ਮੰਗਾਂਗੇ ਤੇ ਗਾਂਹ ਤੋਂ ਅਸੀਂ ਕੋਸ਼ਿਸ਼ ਕਰਾਂਗੇ, ਜੇ ਸਾਨੂੰ ਜ਼ਿੰਮੇਵਾਰੀ ਮਿਲਦੀ ਆ, ਹਰ ਇੱਕ ਪਿੰਡ 'ਚ ਜਾ ਕੇ ਅਸੀਂ ਜਿਸ ਤਰੀਕੇ ਨਾਲ ਆਪਣਾ ਕੰਮ ਕੀਤਾ ਹੈ, ਉਸ ਤਰੀਕੇ ਨਾਲ ਬਾਕੀ ਪਿੰਡਾਂ ਦੇ ਵਿੱਚ ਵੀ ਜ- ਜਿਹੜਾ ਜਾ ਕੇ ਆ ਉਹ ਲੋਕਾਂ ਨੂੰ ਸਮਝਾਵਾਂਗੇ, ਗਾਈਡਲਾਈਨ ਦੇਵਾਂਗੇ। ਜੋ ਵੀ ਸਰਪੰਚ ਪੰਚ ਹੋਊਗਾ ਦੇ ਮੇਲ ਮਿਲਾਪ ਨਾਲ ਵੱਧ ਤੋਂ ਵੱਧ ਤਰੱਕੀ ਦੀ ਰਾਹ ਤੇ ਪਿੰਡ ਬਣਾਵਾਂਗੇ ਤੇ ਆਪਣੇ ਪਿੰਡ ਨੂੰ ਵੀ ਅਸੀਂ ਰੰਗਲਾ ਬਣਾਵਾਂਗੇ ਤੇ ਆਪਣੇ ਪਿੰਡ ਦੇ ਨਾਲ ਨਾਲ ਬਾਕੀ ਪਿੰਡਾਂ ਦੀ ਜਿਹੜਾ ਦੀ ਜ਼ਿੰਮੇਵਾਰੀ ਮਿਲੀ ਹੈ, ਅਸੀਂ ਉਹਨਾਂ ਨੂੰ ਵੀ ਰੰਗਲਾ ਬਣਾਉਣ 'ਚ ਦਿਨ ਰਾਤ ਇੱਕ ਕਰਾਂਗੇ।
ਹਾਂਜੀ ਪਾਪਾ ਜੀ, ਕੀ ਨਾਮ ਤੁਹਾਡਾ?
ਭਜਨ ਸਿੰਘ।
ਬਚਨ ਸਿੰਘ ਜੀ, ਕੀ ਪਿੰਡ ਦੇ ਵਿਕਾਸ ਹੋਏ ਨੇ ਤੁਹਾਡੇ ਦੇ?
ਇਹ ਜੀ ਮਹਾਰਾਜ, ਜਦੋਂ ਜੀ ਸਰਕਾਰ ਨਵੀਂ ਬਣੀ ਆ, ਇਹਨਾਂ ਨੇ ਕੋਠਿਆਂ ਦੇ ਪੈਸੇ ਦਿੱਤੇ ਨੇ ਤੇ ਅਸੀਂ ਕੋਠੇ ਬਣਵਾਏ ਆ। ਬਹੁਤ ਚੰਗੀ ਸਰਕਾਰ ਆਈ ਆ ਤੇ ਇਹਨਾਂ ਨੇ ਸਾਨੂੰ ਪੈਸੇ ਦਿੱਤੇ ਆ ਜੀ ਤੇ ਆਪਾਂ ਕੋਠੇ ਬਣਾਏ ਆ। ਹੋਰ ਸਾਰਾ ਕਰੋ ਚੱਲਣ ਡਿਆ ਜੀ ਵਧੀਆ ਤੋਂ ਵਧੀਆ, ਕਿਉਂਕਿ ਜਿੱਥੋਂ ਤੱਕ ਉਹਨਾਂ ਦਾ ਜ਼ੋਰ ਪੈਂਦਾ ਉਹ ਠੀਕ ਕੰਮ ਕਰਦੇ ਪਏ।
ਤੁਹਾਨੂੰ ਕੀ ਲੱਗਦਾ ਕਿ ਕਿਹੜੀ ਪਾਰਟੀ ਨੂੰ ਅੱਗੇ ਆਉਣਾ ਚਾਹੀਦਾ?
ਹਾਂਜੀ?
ਤੁਹਾਨੂੰ ਕੀ ਲੱਗਦਾ ਕਿ ਕਿਹੜੀ ਪਾਰਟੀ ਨੂੰ ਅੱਗੇ ਆਉਣਾ ਚਾਹੀਦਾ?
ਵੇਖੋ ਜੀ, ਅਸੀਂ ਤੇ ਵੋਟਾਂ ਹੀ ਪਾਉਣੀਆਂ, ਸਾਨੂੰ ਕੋਈ ਏਡੀ ਨਹੀਂ ਤੇ ਵੋਟਾਂ ਦਾ ਇਹ ਹੁੰਦਾ ਵੀ ਜਿਹੜਾ ਕੋਈ ਕੰਮ ਕਰੂਗਾ ਚੰਗਾ ਉਹਨੂੰ ਅਸੀਂ ਪਾ ਦਿਆਂਗੇ। ਹਾਂਜੀ, ਜਿਹੜਾ ਕੋਈ ਕੰਮ ਚੰਗਾ ਕਰੂਗਾ ਤੇ ਸਰਪੰਚ ਚੰਗਾ ਹੀ ਕੰਮ ਕਰਦਾ ਵਾ, ਜੇ ਇਹ ਹੋ ਗਿਆ ਤੇ ਇਹਨੂੰ ਵੀ ਪਾ ਦਿਆਂਗੇ ਜੀ, ਜੇ ਦੂਜਾ ਕੋਈ ਹੋਊ ਤਾਂ ਫਿਰ ਦੂਜੇ ਪਾ ਲਾਂਗੇ। ਇਹ ਤੇ ਮਾਹੌਲ ਹੁਣ ਜਦੋਂ ਖਲੋਊਗਾ ਫਿਰ ਪਤਾ ਲੱਗਣਾ।
ਨਹੀਂ, ਇਸ ਟਾਈਮ ਜਿਹੜੀਆਂ ਇਲੈਕਸ਼ਨ ਚੱਲ ਰਹੀ ਨੇ, ਇਸ ਟਾਈਮ ਜਿਹੜੀ ਚੱਲ ਰਹੀ ਹੈ ਉਹ ਚੱਲ ਰਹੀ ਹੈ ਮੈਂਬਰਾਂ ਦੀਆਂ।
ਹਾਂਜੀ, ਉਹ ਮੈਂਬਰ ਜਿਹੜੇ ਉਹਨਾਂ ਜਿੱਧਰ ਜ਼ਿਆਦਾ ਹੋ ਜਾਣੇ ਆ ਉੱਧਰ ਉੱਧਰ।
ਕੀ ਉਮੀਦ ਕਰਦੇ ਹੋ ਕਿ ਜਿੱਦਾਂ ਸਰਪੰਚ ਅਹ, ਤਰੀਕੇ ਨਾਲ ਖੜੇ ਰਹੇ ਨੇ, ਆਪਣੇ ਪਿੰਡ ਦੇ ਵਿੱਚ ਵਿਕਾਸ ਕਰਦੇ ਰਹੇ ਨੇ, ਮੈਂਬਰ ਤੇ ਵੀ ਉਮੀਦ ਕਰਦੇ ਹੋ?
ਹਾਂ ਹਾਂ, ਇਹ ਗੱਲ ਹੈ ਵੀ ਜਿਹੜਾ ਸਰਪੰਚ ਜਿਹੜੇ ਮੈਂਬਰ ਆ ਨਾ ਆਪਣੇ, ਅਸੀਂ ਇਹਨਾਂ ਦੇ ਨਾਲ ਦਾ ਸਹਿਮਤ ਆ ਸਾਰਿਆਂ ਦੇ ਨਾਲ, ਕਿਉਂਕਿ ਸਾਨੂੰ ਇਹਨਾਂ ਗਰਾਂਟਾਂ ਦਵਾਈਆਂ, ਇਹਨਾਂ ਦੇ ਨਾਲ ਸਾਰਾ ਕੁਝ ਅਸੀਂ ਕਰਨਾ, ਕਿਉਂਕਿ ਇਹਨਾਂ ਦੇ ਮਗਰ ਜਾਵਾਂਗੇ ਜ਼ਰੂਰ, ਜਿੱਥੇ ਆਖਣਗੇ ਪਾਵਾਂਗੇ, ਕੰਮ ਗਾੜੀ ਵੀ ਵਧੀਆ ਕਰਨਗੇ, ਕੋਈ ਗੱਲ ਨਹੀਂ, ਚੰਗੇ ਆ ਜੀ ਬੰਦੇ, ਗਾੜੀ ਲਾਵਾਂਗੇ ਜ਼ੋਰ ਵੀ ਵੋਟਾਂ ਬਾਟਾ ਪਾ ਕੇ ਇਹਨਾਂ ਨੂੰ ਕਾਮਯਾਬ ਕਰੀਏ। ਹਾਂਜੀ।
ਦਿਲਬਾਗ ਸਿੰਘ ਜੀ, ਤੁਸੀਂ ਇਲੈਕਸ਼ਨ ਨੇੜੇ ਆ ਰਹੇ ਨੇ, ਕਿਸ ਪਾਰਟੀ ਨੂੰ ਪਸੰਦ ਕਰੋਗੇ?
ਹਾਂਜੀ ਹਾਂਜੀ ਹਾਂਜੀ।
ਆਮ ਆਦਮੀ ਨੂੰ, ਅਕਾਲੀ ਦਲ ਨੂੰ ਜਾਂ ਕਾਂਗਰਸ ਜਾਂ ਬੀਜੇਪੀ ਨੂੰ?
ਨਹੀਂ, ਪਾਰਟੀ ਦਾ ਇਹ ਆ ਵੀ ਬੰਦੇ ਚੰਗੇ ਹੋਣੇ ਚਾਹੀਦੇ, ਜਿਹੜੇ ਬੰਦੇ ਕੰਮ ਕਰਦੇ ਆ ਸਾਨੂੰ ਤਾਂ ਉਸ ਨਾਲ ਮਤਲਬ ਆ। ਇਹਦੇ ਬਾਰੇ ਇਹ ਆ ਵੀ ਠੀਕ ਆ, ਪਹਿਲੋਂ ਜਿਹੜੇ ਅਮ, ਆਏ ਸੀ ਲਿਸਟ ਦੇ ਵਿੱਚ ਨਾਂ, ਉਹ ਸਰਪੰਚ ਪਲਵਿੰਦਰ ਸਿੰਘ ਨੇ ਸਾਡੇ ਮਤਲਬ ਜਿੱਦਾਂ ਆਨਲਾਈਨ ਕਰਦੇ, ਫਾਰਵਰਡ ਕਰਦੇ, ਜੋ ਵੀ ਕੁਛ ਕਰਦੇ ਆ, ਉਹਨੇ ਕਰਕੇ ਤੇ ਸਾਡੇ ਕੱਚੇ ਜਿਹੜੇ ਮਕਾਨ ਆ ਉਹ ਪਵਾਏ ਆ। ਉਹਨੇ ਕੰਮ ਕੀਤਾ, ਪਿੰਡ 'ਚ ਹੋਰ ਵੀ ਮਕਾਨ ਪਵਾਏ ਉਹਨੇ। ਇਹਦੇ ਬਾਰੇ ਤੇ ਮੇਰਾ ਤੇ ਵਿਚਾਰ ਇਹ ਆ ਵੀ ਜਿਹੜਾ ਕੰਮ ਕਰਦਾ ਉਹਦਾ ਸਾਥ ਦੇਣਾ ਚਾਹੀਦਾ। ਮੈਂ ਪਾਰਟੀ ਨਾਲ ਨਹੀਂ ਕੋਈ ਅਮ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਜਿਹੜਾ ਕੰਮ ਕਰਦਾ ਹੁਣ ਤੁਸੀਂ ਇਹ ਤੋਂ ਸਮਝੀ ਜਾਣਾ ਤੇ ਉਹਨੂੰ ਉਹਨੂੰ ਵੋਟ ਪਾਈਦੀ ਆ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਸਿੰਘ, ਪਿੰਡ ਭਾਗੋਵਾਲ।
ਮੈਂ ਬਲਾਕ ਸੰਮਤੀ ਮੈਂਬਰ ਖੜਾ ਹੋਇਆ, ਆਮ ਆਦਮੀ ਪਾਰਟੀ ਦਾ ਮੈਂ ਵਲੰਟੀਅਰ ਹਾਂ। ਆਮ ਆਦਮੀ ਪਾਰਟੀ ਦੀ ਲੋਗੋ ਤੇ ਜੋ ਵੀ ਆ ਵੀ ਮੈਂ ਚਿੰਤੇ ਇਲੈਕਸ਼ਨ ਲੜ ਰਿਹਾ। ਪਿੰਡ 'ਚ ਬਹੁਤ ਵਿਕਾਸ ਕਾਰਜ ਸਾਡੇ ਸਰਪੰਚ ਸਾਹਿਬ ਨੇ ਕਰਾਏ, ਉਹਦੇ ਬੇਸ ਤੇ ਅਸੀਂ ਵੱਡੀ ਲੀਡ ਨਾਲ ਬਲਾਕ ਸੰਮਤੀ ਸੀਟ ਜਿੱਤਾਂ।
ਧੰਨਵਾਦ ਜੀ।